ਉਹ ਗਰਕ ਜਾ ਭੱਜੇ, ਕਿਸਾਨਾਂ ਦਾ ਅੰਨ ਖਾਣਾ ਛੱਡ ਦੋ ਤੁਸੀਂ, ਕਿਸਾਨਾਂ ਦਾ ਅੰਨ ਖਾਣਾ ਛੱਡ ਦੋ, ਛੱਡ ਦੋ ਕਿਸਾਨਾਂ ਦਾ ਅੰਨ ਖਾਣਾ।
ਯਾਰ ਸ਼ਰੇਆਮ ਧੱਕਾ ਯਾਰ।
ਮੁਰਦਾਬਾਦ, ਮੁਰਦਾਬਾਦ।
ਫੋਨ ਤਾਂ ਫੜਾ ਦੇ ਬਈ, ਫੋਨ ਤਾਂ ਫੜਾ ਦੇ। ਦੋ ਗੱਡੀਆਂ ਦੇ ਵਿੱਚ, ਦੋ ਬੱਸਾਂ ਦੇ ਵਿੱਚ ਲਿਆ ਜਾ ਰਿਹਾ।
ਮੁਰਦਾਬਾਦ, ਮੁਰਦਾਬਾਦ। ਅੱਜ ਭਗਵੰਤ ਮਾਨ ਬੁੱਚੜ ਸਰਕਾਰ ਨੇ ਆਪਣਾ ਜਿਹੜਾ ਜਲਵਾ ਉਹ ਵਿਖਾਤਾ।
punjab police ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab police ਮੁਰਦਾਬਾਦ, ਮੁਰਦਾਬਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਸੀ, ਤਾਂ ਕਿਸਾਨਾਂ ਨੂੰ ਜਿਹੜਾ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ, ਕਿਉਂਕਿ ਕਿਸਾਨਾਂ ਦਾ ਮਕਸਦ ਇਹ ਸੀਗਾ ਕਿ ਉਹਨਾਂ ਵੱਲੋਂ ਜਿਹੜੇ ਜਾਮ ਲਗਾਏ ਜਾ ਰਹੇ ਸੀਗੇ, ਤਾਂ ਉਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਇੱਥੇ ਪਹੁੰਚੇ ਸੀ, ਤਾਂ ਉਹ ਅੱਜ ਕਿਸਾਨ ਆ ਜਿਹੜੇ ਉਹਨਾਂ ਨੂੰ ਫਿਲਹਾਲ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦੇਖ ਸਕਦੇ ਹੋ ਤੁਸੀਂ, ਇੱਥੇ ਟਰੈਕਟਰ ਵੀ ਪਹੁੰਚਿਆ ਸੀਗਾ, ਤਾਂ ਟਰੈਕਟਰ ਤੇ ਕਿਸਾਨ ਇੱਥੇ ਪਹੁੰਚੇ ਸੀ, ਤਾਂ ਉਹਨਾਂ ਨੂੰ ਫਿਲਹਾਲ ਜਿਹੜਾ ਡਿਟੇਨ ਕੀਤਾ ਜਾ ਰਿਹਾ, ਕਿਉਂਕਿ ਜੋ ਖਨੌਰੀ ਬਾਰਡਰ ਤੇ ਜੋ ਹਾਲਾਤ ਬਣੇ ਸੀਗੇ ਉਸ ਨੂੰ ਲੈ ਕੇ ਜਿਹੜਾ ਅੱਜ ਜਗ੍ਹਾ ਜਗ੍ਹਾ ਤੇ ਕਿਸਾਨਾਂ ਵੱਲੋਂ ਜਿਹੜੇ ਜਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਉਹਨਾਂ ਦੇ ਨਾਲ ਧੱਕਾ ਹੋਇਆ ਉਸ ਨੂੰ ਲੈ ਕੇ ਕਿਸਾਨਾਂ ਵੱਲੋਂ। ਹਾਂਜੀ, ਕੀ ਕਹਿਣਾ ਚਾਹੋਗੇ?
ਇਹ ਧੱਕਾ ਹੋ ਰਿਹਾ ਜੀ ਬਹੁਤ ਕਿਸਾਨਾਂ ਨਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਫਿੱਡੇ ਕਲਾਂ ਤੋਂ ਜੀ।
ਤੇ ਹੁਣ ਕੀ ਕਹਿੰਦੇ ਆ ਇਹ?
ਉਹ ਕੁਛ ਨਹੀਂ, ਬੱਸਾਂ 'ਚ ਬਹਾ ਕੇ ਧਰਨਾ ਲਾਉਣ ਆਏ ਸੀਗੇ, ਕੁਛ ਨੇ ਰਾਹ 'ਚ ਰੋਕ ਲਿਆ, ਕੁਛ ਸਾਨੂੰ ਇੱਥੇ ਆ ਕੇ ਸਾਨੂੰ ਬੱਸਾਂ 'ਚ ਬਹਾ ਕੇ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ।
ਤਾਂ ਸੁਣਿਆ ਤੁਸੀਂ, ਜਿਵੇਂ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਧੱਕਾ ਬਿਲਕੁਲ ਸਾਡੇ ਨਾਲ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਨੈਸ਼ਨਲ ਹਾਈਵੇ ਤੇ ਬਠਿੰਡਾ ਸ਼੍ਰੀ ਅੰਮ੍ਰਿਤਸਰ ਜਿਹੜਾ ਨੈਸ਼ਨਲ ਹਾਈਵੇ ਹੈ, ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਅੱਜ ਪੁਲਿਸ ਪਹੁੰਚੀ ਹੋਈ ਹੈ ਤਾਂ ਕਿ ਜਿਹੜੇ ਕਿਸਾਨ ਹੈ ਸੜਕਾਂ ਨੂੰ ਜਾਮ ਨਾ ਕਰਨ। ਤਾਂ ਹੁਣ ਇੱਥੇ ਕਿਸਾਨ ਪਹੁੰਚੇ ਸੀਗੇ ਆਪੋ ਆਪਣੀਆਂ ਟਰਾਲੀਆਂ ਲੈ ਕੇ, ਤਾਂ ਉਹਨਾਂ ਨੂੰ ਬਿਲਕੁਲ ਡਿਟੇਨ ਕਰ ਲਿਆ ਗਿਆ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਫਰੀਦਕੋਟ ਦੇ।
ਹਾਂਜੀ, ਪੰਜਾਬ ਸਰਕਾਰ ਧੱਕਾ ਬਹੁਤ ਜ਼ਿਆਦਾ ਕਰ ਰਹੀ ਹੈ। ਸ਼ਾਂਤਮਈ ਧਰਨਾ ਦੇਣ ਆਏ, ਸਾਡੇ dallewal ਸਾਹਿਬ ਨੂੰ ਚੱਕ ਧੋਖੇ ਨਾਲ ਸਰਕਾਰ ਨੇ ਚੁਕਾਇਆ, ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ।
ਤੁਸੀਂ ਸੜਕ ਸੜਕ ਜਾਮ ਕਰਨੀ ਸੀ ਜਾਂ ਸਾਈਡ ਤੇ ਬੈਠਣਾ ਸੀਗਾ?
ਅਸੀਂ ਸਾਈਡ ਤੇ ਬੈਠਣ ਵਾਸਤੇ ਆਏ ਸੀਗੇ, ਸ਼ਾਂਤਮਈ ਧਰਨਾ ਦੇਣਾ ਸੀ, ਅਸੀਂ ਰੋਸ ਮੁਜ਼ਾਹਰਾ ਕਰਨਾ ਸੀਗਾ, ਸਾਨੂੰ ਧੱਕੇ ਨਾਲ ਆ ਕੇ ਡੋਨੇਟ ਕਰ ਲਿਆ।
ਤਾਂ ਦੇਖ ਸਕਦੇ ਹੋ ਤੁਸੀਂ ਜਿਹੜਾ ਕਿਸਾਨਾਂ ਨੂੰ ਜਿਹੜਾ ਫਿਲਹਾਲ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਤਾਂ ਡਿਟੇਨ ਕੀਤਾ ਗਿਆ ਵਾ ਉਹਨਾਂ ਨੂੰ। ਤਾਂ ਕਿਸਾਨਾਂ ਨੂੰ, ਕਿਉਂਕਿ ਉਹਨਾਂ ਦਾ ਮਕਸਦ ਇਹ ਸੀਗਾ ਸੀ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਅੱਜ ਇੱਥੇ ਪ੍ਰੋਟੈਸਟ ਹੈ ਜਿਹੜਾ ਕਰਨ ਲਈ ਆਏ ਸੀਗੇ, ਧਰਨੇ ਤੇ ਆਏ ਸੀਗੇ, ਤੇ ਪਰ ਉਹਨਾਂ ਨੂੰ ਫਿਲਹਾਲ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ,
ਲਾ ਕੇ ਤੇਰੇ ਬੰਦੇ ਤੇਰੇ ਨਾਲ
ਤਾਂ ਦੇਖ ਸਕਦੇ ਹੋ ਤੁਸੀਂ, ਤਾਂ ਪੁਲਿਸ ਵੱਲੋਂ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਹੈ। ਤਾਂ ਅੱਜ ਕਿਸਾਨ ਜਿਹੜੇ ਪਹੁੰਚੇ ਸੀਗੇ, ਹਾਲਾਂਕਿ ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਡੇ ਵੱਲੋਂ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਧਰਨਾ ਲਗਾਇਆ ਜਾਣਾ ਸੀਗਾ, ਪਰ ਫਿਲਹਾਲ ਫਿਰ ਵੀ ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ। ਬਾਈ ਜੀ, ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹਣਾ ਜੀ? ਤੁਹਾਡੇ ਸਾਹਮਣੇ ਹੀ ਹੈ ਜਿਹੜਾ ਕੋ ਹੈਗਾ।
ਧੱਕਾ ਕਰੀ ਜਾਂਦੇ ਆ ਜੀ। ਅਸੀਂ ਤਾਂ ਵੈਸੇ ਹੀ ਆਏ ਆ। ਡੀਐਸਪੀ ਸਾਹਿਬ ਆਏ, ਤਿੰਨ ਬੰਦੇ, ਚਾਰ ਬੰਦੇ, ਅਸੀਂ ਤਿੰਨ ਵੈਸੇ ਇੱਕ ਚੱਕਰ ਪਿੰਡ ਤੋਂ ਗੇੜਾ ਮਾਰਨ ਆਏ ਆ। ਜ਼ਬਰਦਸਤੀ ਕਹਿੰਦੇ ਕਿ ਕਰ ਲਿਆ। ਇਹ ਜਤਿੰਦਰ ਸਿੰਘ ਡੀਐਸਪੀ ਇਹ ਸਾਰਾ ਕੁਝ ਇਹ ਕਰ ਰਿਹਾ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਘਟੀਆ ਪ੍ਰਸ਼ਾਸਨ ਮੁਰਦਾਬਾਦ।
ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਫਰੀਦਕੋਟ ਦੇ ਟਹਿਣਾ ਪਿੰਡ ਦੀ। ਤਾਂ ਟਹਿਣਾ ਪਿੰਡ ਦੇ ਜਿਹੜਾ ਨੈਸ਼ਨਲ ਹਾਈਵੇ ਨੂੰ ਕਿਸਾਨਾਂ ਵੱਲੋਂ ਜਾਮ ਕਰ ਦਿੱਤਾ ਗਿਆ ਹੈ, ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਕੁਝ ਕਿਸਾਨਾਂ ਨੂੰ ਜਿਹੜਾ ਡਿਟੇਨ ਕੀਤਾ ਗਿਆ ਹੈ। ਤਾਂ ਹੁਣ ਕਿਸਾਨ ਜਿਹੜਾ ਸੜਕ ਤੇ ਬੈਠ ਚੁੱਕੇ ਨੇ, ਤਾਂ ਪੁਲਿਸ ਫੋਰਸ ਵੀ ਇੱਥੇ ਵੱਡੀ ਗਿਣਤੀ ਵਿੱਚ ਪਹੁੰਚਣੀ ਸ਼ੁਰੂ ਹੋ ਗਈ ਹੈ। ਤਾਂ ਗੱਲਬਾਤ ਕਰਾਂ ਕਿਸਾਨਾਂ ਦਾ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਅਸੀਂ ਜਿੰਨਾ ਚਿਰ ਸਾਡੇ ਜਿਹੜਾ ਕੱਲ ਇੱਥੋਂ ਦੀ ਘਟੀਆ ਪ੍ਰਸ਼ਾਸਨ ਅਤੇ ਗੁੰਡੀ ਸਰਕਾਰ ਨੇ ਜਿਹੜਾ ਕਿਸਾਨਾਂ ਤੇ ਅਤਿਆਚਾਰ ਕੀਤਾ, ਅਸੀਂ ਰੋਜ਼ ਬੈਠੇ ਹਾਂ। ਜਿੰਨਾ ਚਿਰ ਸਾਡੇ ਆਗੂ ਸਾਹਿਬਾਨ ਤੇ ਕਿਸਾਨਾਂ ਨੂੰ ਰਿਹਾ ਨਹੀਂ ਕਰਦੇ, ਓਨਾ ਚਿਰ ਅਸੀਂ ਇਸੇ ਤਰ੍ਹਾਂ ਡਟੇ ਰਵਾਂਗੇ। ਕੋਈ ਵੀ ਸੰਘਰਸ਼ ਕਰਨਾ ਪਵੇ ਸਾਨੂੰ, ਜੇਲ੍ਹਾਂ 'ਚ ਡੱਕ ਲੈਣ, ਕੋਈ ਸਾਡੇ ਗੋਲੀ ਮਾਰ ਲੈਣ, ਪਰ ਉਹਨਾਂ ਚਿਰ ਪਿੱਛੇ ਨਹੀਂ ਹਟਾਂਗੇ। ਮੈਂ ਇੱਥੋਂ ਐਲਾਨ ਕਰਦਾ, ਮੈਂ ਹੁਣ ਤੋਂ ਹੀ ਜਿਹੜਾ ਅੰਨ ਪਾਣੀ ਜਲ ਕੱਲਾ ਗ੍ਰਹਿਣ ਕਰੂੰਗਾ, ਅੰਨ ਛੱਡ ਕੇ ਬੈਠਦਾ। ਮੈਂ ਐਲਾਨ ਕਰਦਾ ਵੀ ਜਿੰਨਾ ਚਿਰ ਸਾਰੇ ਸਾਡੇ ਰਿਹਾ ਨਹੀਂ ਹੁੰਦੇ, ਮੈਂ ਓਨਾ ਚਿਰ ਅੰਨ ਬਿਲਕੁਲ ਦਾਣਾ ਵੀ ਅੰਦਰ ਨਹੀਂ ਕਰੂੰਗਾ।
ਕੁਝ ਕਿਸਾਨਾਂ ਨੂੰ ਉੱਥੇ ਡਿਟੇਨ ਕਰ ਲਿਆ ਟੀ ਪੁਆਇੰਟ ਤੇ।
ਜਿਹੜੇ ਵੀ ਕਿਸਾਨ ਡਿਟੇਨ ਤੇ ਜੋ ਮਰਜ਼ੀ ਕਰੀ ਜਾਵੇ ਸਰਕਾਰ, ਇਹਨਾਂ ਦੀ ਸਰ- ਗੁੰਡਾਗਰਦੀ ਤੋਂ ਅਸੀਂ ਤੰਗ ਆ ਚੁੱਕੇ ਹਾਂ, ਪਰ ਭਗਵੰਤ ਮਾਨ ਨੇ ਆਪਦੀ ਜਿਹੜੀ ਕਬਰ ਆ ਆਪ ਪੁੱਟ ਲਈ ਆ। ਹੁਣ ਅਸੀਂ ਇੱਥੋਂ ਤੁਹਾਡੇ ਮਾੜੀ ਹੋਈ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਪਿੰਡਾਂ ਦੇ ਵਿੱਚ ਕੋਈ ਵੀ ਆਗੂ ਸਾਹਿਬਾਨ ਤੁਹਾਡਾ ਆਉਂਦਾ ਤਾਂ ਉਹਦਾ ਘਿਰਾਓ ਕਰਾਂਗੇ। ਇਹ ਕਹਿੰਦੇ ਡਲਾ ਡਲਾ ਹੁੰਦਾ ਹੈ, ਹੁਣ ਅਸੀਂ ਦੱਸਾਂਗੇ ਇਹਨਾਂ ਨੂੰ ਡਲਾ ਕੀ ਹੁੰਦਾ।
ਤਾਂ ਸੁਣਿਆ, ਕਿਸਾਨਾਂ ਦਾ ਇਹ ਕਹਿਣਾ ਹੈ ਕਿ ਬਿਲਕੁਲ ਸਾਡਾ ਜਿਹੜਾ ਧਰਨਾ ਲਗਾਤਾਰ ਜਾਰੀ ਰਹੂਗਾ, ਅਸੀਂ ਇੱਥੋਂ ਨਹੀਂ ਉੱਠਾਂਗੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਤਾਂ ਫਰੀਦਕੋਟ ਦੇ ਵਿੱਚ ਪੁਲਿਸ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੀ ਹੈ। ਤਾਂ ਕਿਸਾਨਾਂ ਨੂੰ ਜਿਹੜਾ ਸੜਕ ਤੋਂ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੁਲਿਸ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਜਾਵੇਗਾ। ਕਿਸਾਨਾਂ ਵੱਲੋਂ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਸਾਡਾ ਬੰਦੇ ਜਵਾਨ ਜੂਨ ਸਾਡੇ ਬੁੜੀਆਂ ਸੜਕਾਂ ਤੇ ਆ ਜਾਣਗੇ ਡਿਪਟੀ ਸਾਹਿਬ। ਹਾਂ, ਤੁਸੀਂ ਸਾਡੇ ਨਾਲ ਧੱਕਾ ਕੀਤਾ ਨਾ, ਸਾਡੇ ਬੰਦੇ ਬੁੜੀਆਂ ਸਾਡੇ ਜਵਾਕਾਂ ਨੂੰ ਸਾਡੀ ਰੋਜੀ ਰੋਟੀ ਖੋਲੀ ਤੁਸੀਂ ਪੰਜਾਬ ਪੁਲਿਸ ਨੇ। ਆ ਤੁਸੀਂ ਪੰਜਾਬ ਪੁਲਿਸ ਨੇ ਸਾਡੀ ਰੋਟੀ ਖੋਲੀ, ਅਸੀਂ ਮਰ ਜਾਈਏ, ਮਾਰੋ ਮਰ ਜਾਈਏ ਅਸੀਂ। ਸਾਡੀ ਰੋਟੀ ਖੋਲੀ ਪੰਜਾਬ ਪੁਲਿਸ ਨੇ, ਰੋਟੀ ਖੋਲੀ। ਸਾਡਾ ਜਗਜੀਤ dallewal ਜਮਾਂ ਸਮਾਂ ਤੇ ਅੱਜ ਪਾਣੀ ਵੀ ਛੱਡਤਾ ਉਹਨੇ। ਹਾਂ ਹਾਂ, ਓਏ ਉਲਝਿਆ ਕਿਉਂ ਨਹੀਂ ਤੁਸੀਂ? ਸਾਡਾ ਸਿਲੰਡਰ ਵੀ ਲੈ ਕੇ ਚੱਕ ਕੇ ਉੱਥੋਂ ਖਨੌਰੀ ਤੋਂ। ਉਹ ਚੋਰੀ ਚੋਰੀ ਪੰਜਾਬ ਪੁਲਿਸ, ਪੰਜਾਬ ਪੁਲਿਸ ਲੈ ਗਈ। ਉਹ ਪੰਜਾਬ ਪੁਲਿਸ, ਮਰ ਜਾ ਪੰਜਾਬ ਪੁਲਿਸ ਵਾਲਿਓ।
ਸਾਡਾ ਸਮਾਨ ਚੱਕ ਕੇ ਲੈ ਗਈ
ਸਾਡੀਆਂ ਸਮਾਨ ਵੀ ਲੈ ਗਏ। ਅਸੀਂ ਦਸ ਦਸ ਰੁਪਈਆ ਇਕੱਠੇ ਕਰਕੇ ਸਮਾਨ ਲਿਆ ਸੀ।
ਪੁਲਿਸ, ਮੁਲਾਜ਼ਮ ਸਿਲੰਡਰ
ਕਿਹੜਾ ਦਸ ਦਸ ਰੁਪਈਆ ਇਕੱਠੇ ਕਰਕੇ ਨਾ ਲੋਕਾਂ ਤੋਂ ਸਮਾਨ ਲਿਆ ਸੀ।
ਪੁਲਿਸ ਲਈ ਜਾਂਦੀ ਚੱਕ ਚੱਕ ਕੇ ਉੱਥੇ ਖਨੌਰੀ ਬਾਰਡਰ ਤੇ।
ਹਾਂ ਹਾਂ, ਸਾਡਾ ਸਮਾਨ ਲਿਆ ਸੀ।
ਗੱਟ- ਪੰਜਾਬ ਪੁਲਿਸ ਗੱਟੇ 'ਚ ਵਲੇਟ ਕੇ ਸਾਡਾ ਸਿਲੰਡਰ ਉੱਥੇ ਲਈ ਜਾਂਦੀ, ਵੀਡੀਓ ਵੇਖ ਲਓ ਸਾਰੇ ਆਈ ਜਾਂਦੀ ਆ
ਹਾਂ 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 ਹਾਂ, ਓਏ ਹਵਾ ਕੱਢ ਦਿਓ ਟਾਇਰਾਂ ਦੀ, ਓਏ ਹਵਾ ਕੱਢ ਦਿਓ। ਉਹ ਜਾਂਦਾ ਯਾਰ ਨਾ ਕਿਉਂ ਨਹੀਂ ਯਾਰ, ਅਸੀਂ ਮਰ ਜਾਂਗੇ, ਮਰ ਜਾਂਗੇ, ਮਾਰੋ।
ਉੱਥੇ।
ਅਸੀਂ ਪੰਜਾਬ ਪੁਲਿਸ, ਓਏ ਮਰ ਜਾਂਗੇ ਪੰਜਾਬ ਪੁਲਿਸ। ਤੁਸੀਂ ਸਾਡੇ ਮੁੰਡੇ ਸੀ, ਤੁਸੀਂ ਇੱਕ ਨਹੀਂ ਸੋਚਿਆ। ਤੁਹਾਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਆ। ਸਾਨੂੰ ਅਰੈਸਟ ਕਰਨ ਵਾਸਤੇ ਲਿਆਏ ਆ, ਆਹ ਅਰੈਸਟ ਕਰਨ ਵਾਸਤੇ ਲਿਆਏ ਆ। ਓਏ ਅਰੈਸਟ, ਆਹ ਅਰੈਸਟ ਸਾਡੇ ਵਾਸਤੇ ਲਿਆਏ ਆ।
ਉੱਥੇ ਵੀ ਇਹਨਾਂ ਨੇ ਇਹ ਆਖਿਆ ਸੀਗਾ ਵੀ ਨਹੀਂ ਅਰੈਸਟ ਕਰ, ਉੱਥੇ ਵੀ ਕੱਲ ਇਹਨਾਂ ਨੇ ਭੇਚਲ ਕੇ ਕੀਤਾ ਕੰਮ ਸਾਰਾ।
ਹਾਂ, punjab police ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
punjab police ਮੁਰਦਾਬਾਦ।
ਮੁਰਦਾਬਾਦ।
ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਫਰੀਦਕੋਟ ਦੀ। ਕਿਸਾਨਾਂ ਨੂੰ ਡਿਟੇਨ ਕੀਤਾ ਜਾਵੇਗਾ। ਦੇਖ ਸਕਦੇ ਹੋ ਤੁਸੀਂ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਫਰੀਦਕੋਟ ਦੇ ਟਹਿਣਾ ਦੀ। ਤਾਂ ਟਹਿਣਾ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਸੀਗੇ। ਤਾਂ ਦੇਖ ਸਕਦੇ ਹੋ ਤੁਸੀਂ, ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ ਕਿਉਂਕਿ ਕਿਸਾਨਾਂ ਵੱਲੋਂ ਸੜਕ ਨੂੰ ਜਾਮ ਕਰ ਦਿੱਤਾ ਗਿਆ ਸੀਗਾ।
ਫਰੀਦਕੋਟ ਦੇ ਨੈਸ਼ਨਲ ਹਾਈਵੇ ਦੀ ਤਸਵੀਰ ਹੈ ਇਹ। ਇਸ ਤੋਂ ਪਹਿਲਾਂ ਟੀ ਪੁਆਇੰਟ ਤੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ, ਤਾਂ ਹੁਣ ਨੈਸ਼ਨਲ ਹਾਈਵੇ ਤੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਜਿੰਨੀਆਂ ਇੱਥੇ ਲੇਡੀਜ਼ ਔਰਤਾਂ ਪਹੁੰਚੀਆਂ ਸੀ ਉਹਨਾਂ ਨੂੰ ਵੀ ਜਿਹੜਾ ਡਿਟੇਨ ਕੀਤਾ ਜਾ ਰਿਹਾ ਹੈ ਪੁਲਿਸ ਵੱਲੋਂ। ਦੋ ਗੱਡੀਆਂ ਦੇ ਵਿੱਚ, ਦੋ ਬੱਸਾਂ ਦੇ ਵਿੱਚ ਲਿਆ ਜਾ ਰਿਹਾ।
ਮੁਰਦਾਬਾਦ, ਮੁਰਦਾਬਾਦ। ਅੱਜ ਭਗਵੰਤ ਮਾਨ ਬੁੱਚੜ ਸਰਕਾਰ ਨੇ ਆਪਣਾ ਜਿਹੜਾ ਜਲਵਾ ਉਹ ਵਿਖਾਤਾ, ਜੋ ਕਿਸਾਨਾਂ ਦੀਆਂ ਮਾਰੂ ਨੀਤੀਆਂ ਕਿਸਾਨਾਂ ਨੂੰ ਪੱਖੀ ਉਹਨਾਂ ਨੂੰ ਜਿਹੜਾ ਲਾਗੂ ਕੀਤਾ ਜਾਵੇ।
ਤਾਂ ਅੱਜ ਦੇਖ ਸਕਦੇ ਹੋ ਤੁਸੀਂ ਤਾਂ
ਹਰਾਮ ਦਾ ਛੱਡ ਕੇ ਤਨਖਾਹ ਖਾ ਖਾ ਤੁਸੀਂ ਬੇੜਾ ਪਏ ਉਹ ਗਰਕ ਜੋ। ਪੰਜਾਬ ਕਿਸਾਨਾਂ ਦਾ ਅੰਨ ਖਾਣਾ ਛੱਡ ਦੋ ਤੁਸੀਂ, ਕਿਸਾਨਾਂ ਦਾ ਅੰਨ ਖਾਣਾ ਛੱਡ ਦੋ, ਛੱਡ ਦੋ ਕਿਸਾਨਾਂ ਦਾ ਅੰਨ ਖਾਣਾ। ਮਰ ਜਾਓ ਤੁਸੀਂ ਥੱਕ ਕੇ ਤਨਖਾਹ ਖਾ ਖਾ ਕੇ ਤੁਹਾਡਾ ਬੇੜਾ ਬਹਿ ਜੇ ਅੰਤਰਿਆਂ ਦਾ।
ਤਾਂ ਦੇਖ ਸਕਦੇ ਹੋ ਤੁਸੀਂ ਜਿਹੜਾ ਔਰਤਾਂ ਨੂੰ ਵੀ ਡਿਟੇਨ ਕਰ ਲਿਆ ਗਿਆ ਹੈ। ਤਾਂ ਜਿੰਨੇ ਇੱਥੇ ਕਿਸਾਨ ਪਹੁੰਚੇ ਸੀਗੇ ਉਹਨਾਂ ਵੱਲੋਂ ਜਿਹੜਾ ਜਾਮ ਕਰ ਦਿੱਤਾ ਗਿਆ ਸੀਗਾ, ਤਾਂ ਉਹਨਾਂ ਨੂੰ ਜਿਹੜਾ ਡਿਟੇਨ ਕਰ ਲਿਆ ਗਿਆ ਹੈ। ਮਾਤਾ ਜੀ, ਕੀ ਕਹਿਣਾ ਚਾਹੋਗੇ?
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਲੈ ਜਾਂਦੇ।
ਭੁੱਲ ਜਾਂਦੇ ਆ।
ਸਾਨੂੰ ਕੋਈ ਡਰ ਨਹੀਂ ਜਦੋਂ ਸਾਡੇ ਭੈਣ ਭਰਾ ਨਾਲ ਆ।
ਉਹ ਬੁੱਚੜ ਬੇਅੰਤਾ ਬੁੱਚੜ ਬਣ ਗਿਆ ਮੁੱਖ ਮੰਤਰੀ ਬੇਅੰਤਾ ਬੁੱਚੜ। ਇਹ punjab police ਕੁੱਤੀ ਰਲ ਗਈ ਸਾਰੀ ਪੰਜਾਬ ਪੁਲਿਸ।
ਤਾਂ punjab police ਤੇ ਵੀ ਜਿਹੜੇ ਵੱਡੇ ਸਵਾਲ ਇਹਨਾਂ ਵੱਲੋਂ ਖੜੇ ਕੀਤੇ ਜਾ ਰਹੇ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ। ਤਾਂ ਪੁਲਿਸ ਵੱਲੋਂ ਕਿਸਾਨ ਜਿਹੜੇ ਹਿਰਾਸਤ ਦੇ ਵਿੱਚ ਲਏ ਜਾ ਰਹੇ ਨੇ, ਕਿਉਂਕਿ ਕਿਸਾਨਾਂ ਵੱਲੋਂ ਫਿਲਹਾਲ ਜਿਹੜਾ ਜਾਮ ਕੀਤਾ ਗਿਆ ਸੀਗਾ।
ਪੰਜਾਬ police ਮੁਰਦਾਬਾਦ, punjab police ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਫੋਨ ਤਾਂ ਫੜਾ ਦੇ ਬਈ, ਫੋਨ ਤਾਂ ਫੜਾ ਦੇ। punjab police ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਜਿੰਨੇ ਬੱਚੇ ਸੀਗੇ ਜਾਂ ਇੱਥੇ ਕਿਸਾਨ ਪਹੁੰਚੇ ਸੀਗੇ, ਤਾਂ ਸਾਰਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਚੁੱਕਾ ਹੈ।
ਉਹ ਦੂਜੀ ਬੱਸ ਵਾਲਾ ਦੂਜੀ ਚ।
ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਫਰੀਦਕੋਟ ਦੇ ਨੈਸ਼ਨਲ ਹਾਈਵੇ ਤੇ
ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਉਹ ਗੁੰਡੀ ਸਰਕਾਰ ਕੁੱਤੀ ਸਾਨੂੰ ਗ੍ਰਿਫਤਾਰ ਕਰਦੀ ਹੈ, ਕੁਛ ਨਹੀਂ ਹੁੰਦਾ।
ਤਾਂ ਕਿਸਾਨਾਂ ਨੇ ਜ਼ਿਆਦਾਤਰ ਜਿਹੜਾ ਹੈਗਾ ਪੁਲਿਸ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਕਿ ਪੁਲਿਸ ਜਿਹੜੀ ਪੰਜਾਬ ਸਰਕਾਰ ਦੇ ਕਹਿਣ ਤੇ ਧੱਕਾ ਕਰ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਪਹਿਲਾਂ ਟੀ ਪੁਆਇੰਟ ਤੇ ਜਿਹੜਾ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਸੀਗਾ, ਤਾਂ ਹੁਣ ਜਦੋਂ ਇਹਨਾਂ ਨੇ ਥੋੜ੍ਹੀ ਜਿਹੀ ਅੱਗੇ ਜਾ ਕੇ ਜਦੋਂ ਟਹਿਣੇ ਤੋਂ ਜਾਮ ਕੀਤਾ, ਤਾਂ ਸਾਰੇ ਕਿਸਾਨ ਭਾਵੇਂ ਕਿ ਉਹ ਕਿਸਾਨ ਮਹਿਲਾਵਾਂ ਹੋਣ, ਸਾਰਿਆਂ ਨੂੰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸਾਨ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕਾ ਕਿਸਾਨਾਂ ਨਾਲ ਧੱਕਾ ਕਰੀ ਜਾਂਦੇ, ਕਿਸਾਨਾਂ ਨਾਲ ਧੱਕਾ ਕਰੀ ਜਾਂਦੇ ਆ। ਪੂਰਾ ਧੱਕਾ ਪੁਲਿਸ ਪ੍ਰਸ਼ਾਸਨ ਦਾ, ਪੂਰਾ ਧੱਕਾ, ਪੂਰਾ ਧੱਕਾ।
ਤਾਂ ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਕਿਸਾਨਾਂ ਦੇ ਨਾਲ ਜਿਹੜਾ ਬਹੁਤ ਜ਼ਿਆਦਾ ਧੱਕਾ ਪੁਲਿਸ ਵੱਲੋਂ ਕੀਤਾ ਜਾ ਰਿਹਾ, ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ। ਤਾਂ ਕਿਸਾਨਾਂ ਨੇ ਇੱਕ ਵਾਰ ਜਿਹੜਾ ਜਾਮ ਲਗਾਇਆ ਸੀਗਾ, ਤਾਂ ਉਹ ਜਾਮ ਆ ਜਿਹੜਾ ਪੁਲਿਸ ਵੱਲੋਂ ਹਟਵਾ ਦਿੱਤਾ ਗਿਆ ਹੈ। ਸਾਰੇ ਕਿਸਾਨ ਡਿਟੇਨ ਕਰ ਲਏ ਨੇ, ਕਿਉਂਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਇੱਥੇ ਪੁਲਿਸ ਪਹੁੰਚੀ ਹੈ। ਤਾਂ ਪੁਲਿਸ ਵੱਲੋਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ।
ਆਓ ਪਰੇ ਚੱਲ ਬਾਬਾ, ਰੁਕ ਜਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਂ ਫਿਲਹਾਲ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ, punjab police ਦੇ ਖਿਲਾਫ ਨਾਅਰੇਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ। ਤਾਂ ਇੱਧਰ ਦੂਜੇ ਪਾਸੇ ਤਸਵੀਰ ਸਾਂਝੀ ਕਰਦੇ ਹਾਂ ਤੁਹਾਨੂੰ, ਟਰੈਕਟਰ ਟਰਾਲੀ ਵੀ ਜਿਹੜਾ ਲੈ ਕੇ ਕਿਸਾਨਾਂ ਵੱਲੋਂ ਲਿਜਾਇਆ ਜਾ ਰਿਹਾ ਹੈ। ਫਰੀਦਕੋਟ ਦੇ ਜਿਹੜਾ ਨੈਸ਼ਨਲ ਹਾਈਵੇ ਦੀਆਂ ਜਿਹੜੀਆਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤਾਂ ਦੇਖ ਸਕਦੇ ਹੋ ਤੁਸੀਂ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ। ਤਾਂ ਗੱਲਬਾਤ ਕਰਦੇ ਹਾਂ ਆਪਾਂ। ਸਰ, ਕੀ ਅੱਜ ਦਾ ਫਿਰ ਕਿਸਾਨ ਅੱਜ ਕਿਹੜਾ ਹਿਰਾਸਤ ਦੇ ਵਿੱਚ ਲਏ ਆ?
ਇਹ ਜਿਹੜੇ ਅ, ਰੋਡ ਜਾਮ ਕਰਨ ਵਾਸਤੇ ਅੱਜ ਕਿਸਾਨ ਇਕੱਠੇ ਹੋਏ ਸੀਗੇ ਤੇ ਜਿਹੜਾ ਪੰਜਾਬ ਸਰਕਾਰ ਵੱਲੋਂ, ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜਾ ਇਹਨਾਂ ਨੂੰ ਅ, ਹਦਾਇਤ ਕੀਤੀ ਗਈ ਵੀ ਇਹ ਰੋਡ ਨਹੀਂ ਜਾਮ ਕੀਤੇ ਜਾਣੇ, ਕਿਉਂਕਿ ਜਿਹੜੀ ਆਮ ਜਨਤਾ ਬਹੁਤ ਪ੍ਰਭਾਵਿਤ ਹੁੰਦੀ ਹੈ ਇਹਨਾਂ ਧਰਨਿਆਂ ਕਰਕੇ, ਉਹਦੇ ਇਸ ਲਈ ਇਹਨਾਂ ਨੂੰ ਡਿਟੇਨ ਕੀਤਾ ਗਿਆ।
ਸ਼ਾਂਤਮਈ ਤਰੀਕੇ ਨਾਲ ਜੇ ਧਰਨਾ ਲਾ ਸਕਦੇ ਸੀ ਫਿਰ ਨਹੀਂ ਡਿਟੇਨ ਕੀਤਾ ਜਾਣਾ ਸੀ?
ਨਹੀਂ, ਫੇਰ ਨਹੀਂ ਕੀਤਾ ਜਾਂਦਾ ਸ਼ਾਂਤਮਈ ਤਰੀਕੇ ਨਾਲ, ਪਰ ਇਹ ਰੋਡ ਨੂੰ ਅ, ਰੋਡ ਜਾਮ ਕਰਨ ਦਾ ਇਹਨਾਂ ਨੇ ਟੀਚਾ ਮਿੱਥਿਆ ਹੋਇਆ ਸੀ, ਜਿਹਦੇ ਨਾਲ ਆਮ ਪਬਲਿਕ, ਤੁਸੀਂ ਦੇਖਿਆ ਪਿਛਲੇ ਕਾਫੀ ਅਰਸੇ ਤੋਂ ਧਰਨਿਆਂ ਕਾਰਨ ਪਬਲਿਕ ਨੂੰ ਬਹੁਤ ਪਰੇਸ਼ਾਨੀ ਹੁੰਦੀ ਵੀ ਉਹ ਹੁਣ ਨਾ ਪਬਲਿਕ ਪਰੇਸ਼ਾਨੀ ਆਏ, ਤੇ ਇਸ ਕਰਕੇ ਇਹਨਾਂ ਨੂੰ ਹੁਣ ਡਿਟੇਨ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ।
ਜਿਹੜੇ ਕਿਸਾਨ ਅਰੈਸਟ ਕੀਤੇ ਨੇ, ਉਹਨਾਂ ਨੂੰ ਕਿੱਥੇ ਰੱਖਿਆ ਜਾ ਰਿਹਾ?
ਅਸੀਂ ਕੋਈ ਨਾ ਕਿ ਢੁਕਵੀਂ ਜਗ੍ਹਾ ਤੇ ਇਹਨਾਂ ਨੂੰ ਜਿੱਥੇ ਖਾਣ ਪੀਣ ਦਾ ਅ, ਸਹੀ ਪ੍ਰਬੰਧ ਕੀਤਾ ਹੋਇਆ, ਉੱਥੇ ਲੈ ਕੇ ਜਾ ਰਹੇ ਹਾਂ।
ਤਾਂ ਬਿਲਕੁਲ ਜਿਵੇਂ ਸੁਣਿਆ ਤੁਸੀਂ, ਡੀਐਸਪੀ ਤਰਲੋਚਨ ਨੇ ਦੱਸਿਆ ਹੈ ਕਿ ਜਿਹੜਾ ਸੜਕਾਂ ਜਾਮ ਕੀਤੀਆਂ ਜਾ ਰਹੀਆਂ ਸੀਗੀਆਂ, ਪੰਜਾਬ ਸਰਕਾਰ ਦਾ ਇੱਕੋ ਇੱਕੋ ਮਕਸਦ ਸੀਗਾ ਕਿ ਲੋਕਾਂ ਨੂੰ, ਪਬਲਿਕ ਨੂੰ ਜਿਹੜਾ ਪਰੇਸ਼ਾਨ ਨਾ ਕੀਤਾ ਜਾਵੇ। ਇਸੇ ਮਕਸਦ ਦੇ ਨਾਲ ਹੀ ਜਿਹੜਾ ਅੱਜ ਜਿਹੜੇ ਕਿਸਾਨ ਹੈ ਉਹਨਾਂ ਨੂੰ ਅਸੀਂ ਸਿਰਫ ਜਿਹੜਾ ਬਿਲਕੁਲ ਡਿਟੇਨ ਕੀਤਾ ਗਿਆ ਹੈ, ਉਹਨਾਂ ਨੂੰ ਜਿਹੜਾ ਚੰਗੇ ਥਾਂ ਤੇ ਰੱਖਾਂਗੇ, ਉਹਨਾਂ ਦਾ ਜਿਹੜਾ ਖਾਣਾ ਪਾਣੀ ਹੈ ਉਹਨਾਂ ਦਾ ਉਹ ਵੀ ਉੱਥੇ ਪ੍ਰਬੰਧ ਕਰਾਂਗੇ। ਤਾਂ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਇਹ ਸੜਕ ਨੂੰ ਜਿਹੜਾ ਜਾਮ ਨਾ ਕੀਤਾ ਜਾਵੇ, ਜਿਹੜੇ ਆਮ ਲੋਕ ਹੈ, ਪਬਲਿਕ ਹੈ, ਵਹੀਕਲ ਜਿਹੜੇ ਜਾ ਰਹੇ ਆ, ਉਹਨਾਂ ਨੂੰ ਕੋਈ ਤੰਗ ਪਰੇਸ਼ਾਨੀ ਨਾ ਹੋਵੇ।
ਹਰ ਅਪਡੇਟ ਤੁਹਾਨੂੰ ਦਿਖਾਉਂਦੇ ਰਹਾਂਗੇ। ਜੁੜੇ ਰਹੋ D five channel Punjabi ਦੇ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।